ਸਾਰੇ ਜਗਤ ਵਿੱਚ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਜਿਹੜਾ ਜਗ੍ਹਾ ਚੇਂਜ ਕਰਨ ਦਾ ਥੋੜਾ ਜਿਹਾ ਮਿਸਅੰਡਰਸਟੈਂਡਿੰਗ ਜਾਂ ਥੋੜਾ ਜਿਹਾ ਰੌਲਾ ਜਿਹਾ ਲੋਕਾਂ 'ਚ ਚੱਲਦਾ ਹੈ, ਉਹ ਮੈਂ ਕਲੀਅਰ ਕਰ ਦਵਾਂ ਕਿ ਜਿਹੜੀ ਜਗ੍ਹਾ ਹੈ ਉੱਥੇ ਭਾਈ ਬਈ ਬਹੁਤ ਭਾਰੀ ਮੀਂਹ ਪਿਆ ਹੈ। ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਮੀਂਹ ਪਿਆ, ਜਿਹੜੀ ਆਪਣੀ ਥਾਂ ਸੀ ਉਹ ਥੋੜੀ ਨੀਵੀਂ ਸੀ। ਸਗੋਂ ਅਸੀਂ ਤਾਂ ਜਗ੍ਹਾ ਲਈ ਪੈਸੇ ਵੀ ਦਿੱਤੇ, ਫਿਰ ਉਹ ਲਾ ਕੇ ਜੇਸੀਬੀ ਪੱਧਰੀ ਵੀ ਕਰਾਈ, ਫਿਰ ਉਹ ਟੈਂਟ ਵਾਲੇ ਨੇ ਵੀ ਥੋੜੀ ਜਿਹੀ ਫਿਟਿੰਗ ਕੀਤੀ, ਪਰ ਉਹ ਨਹੀਂ ਕੰਮ ਉੱਥੇ ਬਦਲਣੀ ਪੈ ਗਈ। ਸਗੋਂ ਬਹੁਤ ਖਰਚਾ ਹੋ ਗਿਆ ਉੱਥੇ ਸਾਡਾ। ਸਾਨੂੰ ਉਹ ਵੀ ਜਗ੍ਹਾ ਛੱਡ ਕੇ ਗ੍ਰੀਨ ਸੀ ਪੈਲੇਸ ਜਗ੍ਹਾ ਲੈਣੀ ਪਈ ਹੈ। ਉੱਥੇ ਪੈਲੇਸ ਦੇ ਵਿੱਚ ਜਗ੍ਹਾ ਲਈ ਹੈ। ਪੈਲੇਸ ਦਾ ਬਾਹਰ ਗਰਾਊਂਡ ਹੈ ਬਹੁਤ ਵੱਡਾ, ਤੇ ਉਹਦੇ ਕਰਕੇ ਫਿਰ ਉੱਥੇ ਜਗ੍ਹਾ ਲਈ ਹੈ। ਤਾਂ ਜਗ੍ਹਾ ਚੇਂਜ ਕੀਤੀ ਹੈ, ਮੀਂਹ ਪੈਣ ਕਰਕੇ ਜਿਹੜਾ ਪਾਣੀ ਖੜਿਆ ਸੀ ਉਹਦੇ ਕਰਕੇ ਜਗ੍ਹਾ ਚੇਂਜ ਕੀਤੀ ਹੈ। ਉਧਰ ਵੀ ਪੈਸੇ ਦਿੱਤੇ ਤੇ ਉਧਰ ਵੀ ਦਿੱਤੇ। ਕੋਈ ਇਹਦੇ ਵਿੱਚ ਕਿਸ ਕੋਈ ਸ਼ੱਕ ਸ਼ੁਬਾ ਨਾ ਰਹੇ ਲੋਕਾਂ 'ਚ, ਸੰਗਤ 'ਚ, ਬਈ ਪਤਾ ਨਹੀਂ ਕੀ ਗੱਲ ਹੋ ਗਈ ਜਗ੍ਹਾ ਚੇਂਜ ਕਰ ਲਈ। ਜਗ੍ਹਾ ਸਿਰਫ ਮੀਂਹ ਕਰਕੇ ਚੇਂਜ ਕੀਤੀ, ਉੱਥੇ ਪਾਣੀ ਖੜ ਗਿਆ।
ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਬਹੁਤ ਜੰਗੀ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਉਹਦੀ ਲੋਕੇਸ਼ਨ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਜਿਹੜੀਆਂ ਸੰਗਤਾਂ ਨੇ ਖਾਸ ਕਰਕੇ ਮਾਝੇ ਦੀ ਧਰਤੀ ਤੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਉਹ ਕੋਟਕਪੂਰੇ ਤੋਂ ਉਦੇ ਕਰਨ ਵਾਲਾ ਜਿਹੜਾ ਰੋਡ ਹੈ ਉਹ ਸਿੱਧਾ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਦਾ ਹੈ, ਕਿਉਂਕਿ ਜੇਕਰ ਜਿਹੜਾ ਦੂਸਰਾ ਵਾਇਆ ਹੈ ਉਹ ਸ਼ਹਿਰ ਦੇ ਵਿੱਚ ਆ ਜਾਂਦਾ ਹੈ ਤੇ ਇਹ ਸਿੱਧਾ ਹੀ ਰੋਡ ਆ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਪਹੁੰਚੇਗਾ। ਕੋਟਕਪੂਰੇ ਤੋਂ ਉਦੇ ਕਰਨ ਵਾਲੇ ਰੋਡ ਤੇ ਤੁਸੀਂ ਆਉਣਾ ਹੈ ਤੇ ਬਿਲਕੁਲ ਭਾਈ ਦਾਨ ਸਿੰਘ ਗੇਟ ਦੇ ਨਜ਼ਦੀਕ ਜਿਹੜੀ ਇਹ ਵਿਸ਼ਾਲ ਪੈਲਸ ਹੈ, ਰਿਜ਼ੋਰਟ ਹੈ, ਇਹਦੇ ਵਿੱਚ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਸੰਗਤਾਂ ਨੂੰ ਇਹ ਅਪੀਲ ਹੈ, ਬੇਨਤੀ ਹੈ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵੱਡੇ ਪੱਧਰ ਤੇ ਆਪ ਸਭ ਸੰਗਤਾਂ ਪਹੁੰਚੋ। ਇਹ ਸਮੁੱਚੀਆਂ ਸੰਗਤਾਂ ਦੀ ਬੇਨਤੀ ਹੈ, ਇੱਥੋਂ ਦੇ ਪ੍ਰਬੰਧਕਾਂ ਦੀ ਬੇਨਤੀ ਹੈ। ਤੇ ਬਾਕੀ ਜਿਹੜੀਆਂ ਸੰਗਤਾਂ ਨੇ ਖਾਸ ਕਰਕੇ ਮਾਲਵੇ ਦੇ ਵਿੱਚੋਂ, ਬਠਿੰਡੇ ਵਾਲੀ ਸਾਈਡ ਤੋਂ ਜਾਂ ਸਾਬੋ ਦੀ ਤਲਵੰਡੀ ਵਾਲੀ ਧਰਤੀ ਤੋਂ ਆਉਣਾ ਹੈ, ਖਾਸ ਕਰਕੇ ਹਰਿਆਣੇ ਤੋਂ ਵੀ ਸੰਗਤ ਪਹੁੰਚ ਰਹੀ ਹੈ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਉਹ ਵਾਇਆ ਜਿਹੜਾ ਬਠਿੰਡਾ ਸਿੱਧਾ ਉਹ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਉਹ ਰਸਤੇ ਦੇ ਵਿੱਚ ਹੀ ਗੇਟ ਪਵੇਗਾ, ਭਾਈ ਦਾਨ ਸਿੰਘ ਗੇਟ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਚਲੋ ਉਹ ਨਾਮ ਤੁਸੀਂ ਸੁਣੀ ਲਿਆ ਏ ਤੇ ਇਸ ਰਿਜ਼ੋਰਟ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਸਾਰੇ ਜਗਤ ਵਿੱਚ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਜਿਹੜਾ ਜਗ੍ਹਾ ਚੇਂਜ ਕਰਨ ਦਾ ਥੋੜਾ ਜਿਹਾ ਮਿਸਅੰਡਰਸਟੈਂਡਿੰਗ ਜਾਂ ਥੋੜਾ ਜਿਹਾ ਰੌਲਾ ਜਿਹਾ ਲੋਕਾਂ 'ਚ ਚੱਲਦਾ ਹੈ, ਉਹ ਮੈਂ ਕਲੀਅਰ ਕਰ ਦਵਾਂ ਕਿ ਜਿਹੜੀ ਜਗ੍ਹਾ ਹੈ ਉੱਥੇ ਭਾਈ ਬਈ ਬਹੁਤ ਭਾਰੀ ਮੀਂਹ ਪਿਆ ਹੈ। ਇੱਕ ਦਿਨ ਪਹਿਲਾਂ ਬਹੁਤ ਜ਼ਿਆਦਾ ਮੀਂਹ ਪਿਆ, ਜਿਹੜੀ ਆਪਣੀ ਥਾਂ ਸੀ ਉਹ ਥੋੜੀ ਨੀਵੀਂ ਸੀ।
ਸਗੋਂ ਅਸੀਂ ਤਾਂ ਜਗ੍ਹਾ ਲਈ ਪੈਸੇ ਵੀ ਦਿੱਤੇ, ਫਿਰ ਉਹ ਲਾ ਕੇ ਜੇਸੀਬੀ ਪੱਧਰੀ ਵੀ ਕਰਾਈ, ਫਿਰ ਉਹ ਟੈਂਟ ਵਾਲੇ ਨੇ ਵੀ ਥੋੜੀ ਜਿਹੀ ਫਿਟਿੰਗ ਕੀਤੀ, ਪਰ ਉਹ ਨਹੀਂ ਕੰਮ ਉੱਥੇ ਬਦਲਣੀ ਪੈ ਗਈ, ਸਗੋਂ ਬਹੁਤ ਖਰਚਾ ਹੋ ਗਿਆ ਉੱਥੇ ਸਾਡਾ। ਸਾਨੂੰ ਉਹ ਵੀ ਜਗ੍ਹਾ ਛੱਡ ਕੇ ਗ੍ਰੀਨ ਸੀ ਪੈਲੇਸ ਜਗ੍ਹਾ ਲੈਣੀ ਪਈ ਹੈ। ਉੱਥੇ ਪੈਲੇਸ ਦੇ ਵਿੱਚ ਜਗ੍ਹਾ ਲਈ ਹੈ। ਪੈਲੇਸ ਦਾ ਬਾਹਰ ਗਰਾਊਂਡ ਹੈ ਬਹੁਤ ਵੱਡਾ, ਤੇ ਉਹਦੇ ਕਰਕੇ ਫਿਰ ਉੱਥੇ ਜਗ੍ਹਾ ਲਈ ਹੈ। ਤਾਂ ਜਗ੍ਹਾ ਚੇਂਜ ਕੀਤੀ ਹੈ, ਮੀਂਹ ਪੈਣ ਕਰਕੇ ਜਿਹੜਾ ਪਾਣੀ ਖੜਿਆ ਸੀ ਉਹਦੇ ਕਰਕੇ ਜਗ੍ਹਾ ਚੇਂਜ ਕੀਤੀ ਹੈ। ਉਧਰ ਵੀ ਪੈਸੇ ਦਿੱਤੇ ਤੇ ਉਧਰ ਵੀ ਦਿੱਤੇ। ਕੋਈ ਇਹਦੇ ਵਿੱਚ ਕਿਸ ਕੋਈ ਸ਼ੱਕ ਸ਼ੁਬਾ ਨਾ ਰਹੇ ਲੋਕਾਂ 'ਚ, ਸੰਗਤ 'ਚ, ਬਈ ਪਤਾ ਨਹੀਂ ਕੀ ਗੱਲ ਹੋ ਗਈ, ਜਗ੍ਹਾ ਚੇਂਜ ਕਰ ਲਈ। ਜਗ੍ਹਾ ਸਿਰਫ ਮੀਂਹ ਕਰਕੇ ਚੇਂਜ ਕੀਤੀ, ਉੱਥੇ ਪਾਣੀ ਖੜ ਗਿਆ।